ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਪੁਰਖੀ ਸਤਿਗੁਰ ਨਾ ਸੇਵਿਓ।
ਜਿਨੀ ਪੁਰਖੀ ਸਤਿਗੁਰ ਨਾ ਸੇਵਿਓ।
ਸੇ ਦੁਖੀਏ ਜੁਗ ਚਾਰ। ਘਰ ਹੋਦਾ ਪੁਰਖ ਨਾ ਪਛਾਣਿਆ।
ਘਰ ਹੋਦਾ ਪੁਰਖ, ਇੱਥੇ ਠਮਕ ਹੈ, ਨਾ ਪਛਾਣਿਆ।
ਅਭਿਮਾਨ ਮੁੱਠੇ ਅਹੰਕਾਰ, ਸਤਿਗੁਰੂ ਕਿਆ ਫਿਟਕਿਆ, ਮੰਗ ਥੱਕੇ ਸੰਸਾਰ। ਸ਼ਬਦ ਸੱਚਾ ਸ਼ਬਦ ਨਾ ਸੇਵਿਓ।
ਸੱਚਾ ਸ਼ਬਦ ਨਾ ਸੇਵਿਓ।
ਸਭ ਕਾਜ ਸਵਾਰਨ ਹਾਰ, ਮਨ ਮੇਰੇ ਸਦਾ ਹਰ ਵੇਖ ਹਦੂਰ। ਜਨਮ ਮਰਨ ਦੁਖ ਪਰ ਹਰੈ, ਸ਼ਬਦ ਰਹਿਆ ਭਰਪੂਰ। ਰਹਾਉ। ਸੱਚ ਸਲਾਹਨ ਸੇ ਸੱਚੇ, ਸੱਚਾ ਨਾਮ ਆਧਾਰ। ਸੱਚੀ ਕਾਰ ਕਮਾਵਣੀ, ਸੱਚੇ ਨਾਲ ਪਿਆਰ। ਸੱਚਾ ਸਾਹੁ ਵਰਤਦਾ, ਕੋਈ ਨਾ ਮੇਟਣ ਹਾਰ। ਮਨਮੁਖ ਮਹਿਲ ਨਾ ਪਾਇਨੀ।
ਮਨਮੁਖ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਮਨਮੁਖ ਮਹਿਲ ਨਾ ਪਾਇਨੀ।
ਕੂੜ ਮੁੱਠੇ ਕੂੜਿਆਰ।
ਕੂੜ ਮੁੱਠੇ ਕੂੜਿਆਰ।
ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਮਾਇਆ ਮੋਹ ਵਿਸਾਰਿਆ, ਸੁਖ ਦਾਤਾ ਦਾਤਾਰ। ਸਤਿਗੁਰ ਸੇਵਹਿ ਤਾ ਉਬਰਹਿ, ਸਚ ਰਖਹਿ ਉਰ ਧਾਰ। ਕਿਰਪਾ ਤੇ ਹਰ ਪਾਈਐ, ਸੱਚ ਸ਼ਬਦ ਵਿਚਾਰ। ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਾਜ ਵਿਕਾਰ। ਆਪ ਛੋੜ ਜੀਵਤ ਮਰੈ, ਗੁਰ ਕੈ ਸ਼ਬਦ ਵਿਚਾਰ।
ਛੋੜ ਨਹੀਂ ਕਹਿਣਾ, ਛੋੜ ਛੱਛੇ ਨਾਲ ਬੋਲਣਾ।
ਧੰਦਾ ਧਾਵਤ ਰਹਿ ਗਏ, ਲਾਗਾ ਸਾਚ ਪਿਆਰ। ਸੱਚ ਰਤੇ ਮੁਖ ਉਜਲੇ, ਤਿਤ ਸਾਚੈ ਦਰਬਾਰ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ।
ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ।
ਇਸਨਾਨ ਦਾਨ ਜੇਤਾ ਕਰਹਿ, ਦੂਜੈ ਭਾਇ ਖੁਆਰ। ਹਰ ਜੀਉ ਆਪਣੀ ਕਿਰਪਾ ਕਰੇ, ਤਾ ਲਾਗੈ ਨਾਮ ਪਿਆਰ। ਨਾਨਕ ਨਾਮ ਸਮਾਲ ਤੂ, ਗੁਰ ਕੈ ਹੇਤ ਅਪਾਰ।
ਨਾਨਕ ਨਾਮ ਸਮਾਲ ਤੂ, ਗੁਰ ਕੈ ਹੇਤ ਅਪਾਰ।
ਸ੍ਰੀ ਰਾਗ ਮਹੱਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੁੱਛੋ ਜਾਏ। ਸਤਿਗੁਰ ਕਾ ਭਾਣਾ ਮੰਨ ਲਈ, ਵਿੱਚੋ ਆਪ ਗਵਾਏ। ਏਹਾ ਸੇਵਾ ਚਾਕਰੀ, ਨਾਮ ਵਸੈ ਮਨ ਆਏ। ਨਾਮੈ ਹੀ ਤੇ ਸੁਖ ਪਾਈਐ, ਸਚੈ ਸ਼ਬਦ ਸੁਹਾਏ। ਮਨ ਮੇਰੇ ਅਨਦਿਨ ਜਾਗ ਹਰ ਚੇਤ।
ਮਨ ਮੇਰੇ ਇੱਥੇ ਵਿਸਰਾਮ। ਅਨ ਦਿਨ ਜਾਗ ਹਰ ਚੇਤ।
ਆਪਣੀ ਖੇਤੀ ਰੱਖ ਲੈ।
ਐੜੇ ਕੰਨਾ ਲਾ ਕੇ, ਆਪਣੀ ਖੇਤੀ ਰੱਖ ਲੈ।
ਆਪਣੀ ਖੇਤੀ ਰੱਖ ਲੈ, ਕੂੰਜ ਪੜੈਗੀ ਖੇਤ।
ਹਾਂਜੀ, ਪੜੈਗੀ ਪੋਲਾ ਹੀ ਬੋਲਣਾ ਹੈ। ਲਮਕਾ ਕੇ ਵਿੱਚੋਂ ਪੜੈ ਤੇ ਗੀ ਦੇ ਵਿੱਚ ਡੈਸ਼ ਬੋਲ ਕੇ ਲਾ ਕੇ ਉਚਾਰਨ ਕਰਨਾ ਹੈ। ਕੂੰਜ ਪੜੈਗੀ ਖੇਤ।
ਰਹਾਉ। ਮਨ ਕੀਆ ਇੱਛਾ ਪੂਰੀਆ, ਸ਼ਬਦ ਰਹਿਆ ਭਰਪੂਰ। ਭੈ ਭਾਇ ਭਗਤ ਕਰਹਿ ਦਿਨ ਰਾਤੀ, ਹਰ ਜੀਉ ਵੇਖੈ ਸਦਾ ਹਦੂਰ। ਸੱਚਾ ਸ਼ਬਦ ਸਦਾ ਮਨ ਰਾਤਾ, ਭ੍ਰਮ ਗਿਆ ਸਰੀਰਹੁ ਦੂਰ। ਨਿਰਮਲ ਸਾਹਿਬ ਅਪਾਇਆ।
ਨਿਰਮਲ ਸਾਹਿਬ ਪਾਇਆ।
ਸਾਚਾ ਗੁਣੀ ਗਹੀਰ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਇ।
ਜੋ ਜਾਗੇ ਸੇ ਉਬਰੇ, ਇੱਥੇ ਵਿਸਰਾਮ। ਸੂਤੇ, ਇੱਥੇ ਯਮਕ ਲਾ ਦੇਣੀ ਹੈ, ਗਏ ਮੁਹਾਇ।
ਸੱਚਾ ਸ਼ਬਦ ਨਾ ਪਛਾਣਿਓ।
ਸੱਚਾ ਸ਼ਬਦ ਨਾ ਪਛਾਣਿਓ।
ਸੁਪਨਾ ਗਿਆ ਵਿਹਾਇ। ਸੁੰਜੇ ਘਰ ਕਾ ਪਾਹੁਣਾ।
ਸੁਈਏ, ਸੁਈਏ ਘਰ ਕਾ ਪਾਹੁਣਾ।
ਜਿਉ ਆਇਆ ਤਿਉ ਜਾਏ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੋਹ ਦੇਖੀ ਜਾਏ।
ਕਿਆ ਮੋਹ ਦੇਸੀ ਜਾਏ।
ਕਿਆ ਮੋਹ ਦੇਸੀ ਜਾਏ। ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਨ ਨਾ ਜਾਏ। ਗੁਰ ਕੈ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋ ਗਵਾਏ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੋ ਪਾਏ।
ਹਉ ਤਿਨ ਕੈ ਲਾਗੋ ਪਾਇ।
ਨਾਨਕ ਦਰ ਸੱਚੈ ਸਚਿਆਰ ਹੈ।
ਹੈ।
ਨਾਨਕ ਦਰ ਸੱਚੈ ਸਚਿਆਰ ਹੈ, ਹਉ ਤਿਨ ਬਲਿਹਾਰੈ ਜਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।